ਸਾਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਖਾਸ ਚੀਜ਼ ਦੱਸਣ ਵਾਲੇ ਹਾਂ, ਜੋ ਕਿ ਅਸੀਂ ਪਿੰਡਾਂ ਦੇ ਵਿੱਚ ਚੱਕੀਆਂ ਤਾਂ ਜ਼ਰੂਰ ਵੇਖੀਆਂ, ਲੇਕਿਨ ਅੱਜ ਤੁਹਾਨੂੰ ਅਸੀਂ ਖਾਸ ਚੱਕੀ ਦਿਖਾਉਣ ਵਾਲੇ ਹਾਂ, ਜੋ ਕਿ ਪਾਣੀ ਦੇ ਨਾਲ ਚੱਕੀ ਚੱਲਦੀ ਹੈ। ਜੀ ਬਿਲਕੁਲ ਸਹੀ ਸੁਣਿਆ, ਪਾਣੀ ਦੇ ਨਾਲ ਚੱਕੀ ਚੱਲਦੀ ਹੈ। ਅਸੀਂ ਤਾਂ ਪਹਿਲਾਂ ਤੁਹਾਨੂੰ ਇਹ ਬਿਲਡਿੰਗ ਦਿਖਾ ਦਿੰਨੇ ਆਂ। ਇਹ ਜੋ ਬਿਲਡਿੰਗ ਹੈ ਨਾ, ਰਾਜੇ ਮਹਾਰਾਜਿਆਂ ਦੇ ਟਾਈਮ ਦੀ ਇਹ ਬਿਲਡਿੰਗ ਹੈ। ਸਾਥੀਓ, ਅਸੀਂ ਇਸ ਬਿਲਡਿੰਗ ਦੇ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ, ਕੀ ਹਾਲਾਤ ਬਣ ਚੁੱਕੇ ਨੇ। ਲੇਕਿਨ ਜੋ ਅਸੀਂ ਪਹਿਲਾਂ ਵੀਡੀਓ ਤੋਂ ਬਗੈਰ ਇਹ ਚੱਕੀ ਦੇਖੀ ਨਾ, ਇੱਥੋਂ ਚੱਕੀ ਦੇ ਬਹੁਤ ਹੀ ਹਾਲਾਤ ਖਰਾਬ ਕਰ ਚੁੱਕੇ ਨੇ। ਚੱਕੀ ਨੂੰ ਤੋੜਿਆ ਗਿਆ, ਜੋ ਕਿ ਬਹੁਤ ਹੀ ਇੱਕ ਵਧੀਆ ਚੀਜ਼ ਸੀ, ਜੋ ਕਿ ਸਾਡੇ ਪੰਜਾਬ ਦੇ ਵਿੱਚ ਖਾਸ ਚੀਜ਼ ਸੀ, ਜੋ ਕਿ ਪਾਣੀ ਦੇ ਨਾਲ ਚੱਕੀ ਚੱਲਦੀ ਸੀ। ਅਸੀਂ ਅੱਜ ਤੁਹਾਨੂੰ ਉਸ ਚੱਕੀ ਦੇ ਹਾਲਾਤ ਦਿਖਾਵਾਂਗੇ, ਕੀ ਹਾਲਾਤ ਬਣਾ ਚੁੱਕੇ ਨੇ। ਸਾਥੀਓ, ਅਸੀਂ ਅੱਜ ਉਸ ਚੱਕੀ ਦਿਖਾਉਂਦੇ ਆਂ, ਲੇਕਿਨ ਅਸੀਂ ਦੱਸ ਦਈਏ, ਚੱਕੀ ਬਹੁਤ ਹੀ ਚੀਜ਼ ਵਧੀਆ ਸੀ, ਨਾ ਉਸ ਦਾ ਕੋਈ ਬਿੱਲ ਆਉਂਦਾ ਸੀ। ਸਭ ਤੋਂ ਵਧੀਆ ਚੀਜ਼ ਦੱਸ ਦਈਏ, ਉਹ ਖਾਣ ਵਿੱਚ ਆਟਾ ਹੁੰਦਾ ਸੀ ਨਾ ਉਸ ਚੱਕੀ ਦਾ, ਬਹੁਤ ਹੀ ਉਹ ਆਟਾ ਵਧੀਆ ਹੁੰਦਾ ਸੀ। ਉਹ ਆਟਾ ਸੀ ਨਾ ਜੋ ਨਾ ਤੇ ਸਰੀਰ ਨੂੰ ਕੈਂਸਰ ਕਰ ਸਕਦਾ ਸੀ। ਉਹ ਜੇ ਆਪਾਂ ਆਟਾ ਖਾ ਲੈਂਦੇ ਹਾਂ ਤਾਂ ਉਹ ਆਟਾ ਬਿਲਕੁਲ ਹੀ ਠੰਡਾ ਆਟਾ ਹੁੰਦਾ ਸੀ। ਅਸੀਂ ਉਹ ਚੱਕੀ ਦਿਖਾਉਂਦੇ ਹਾਂ, ਕਿਸ ਤਰ੍ਹਾਂ ਚੱਕੀ ਚੱਲਦੀ ਸੀ, ਤੇ ਪਰ ਚੱਕੀ ਦੇ ਹਾਲਾਤ ਖਰਾਬ ਹੋ ਚੁੱਕੇ ਨੇ। ਅਸੀਂ ਤਾਂ ਪਹਿਲਾਂ ਅੰਦਰ ਬਿਲਡਿੰਗ ਦੇ ਅੰਦਰ ਚੱਲਦੇ ਹਾਂ। ਅੱਗੇ ਸਾਥੀਓ, ਜੋ ਜੋ ਇੱਥੇ ਚੀਜ਼ਾਂ ਹੈਗੀਆਂ ਨੇ, ਉਹ ਚੀਜ਼ਾਂ ਜ਼ਰੂਰ ਅਸੀਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦਿਖਾਵਾਂਗੇ, ਕੀ ਕੀ ਇੱਥੇ ਚੀਜ਼ਾਂ ਨੇ। ਪਹਿਲਾਂ ਤੇ ਆਹ ਤੁਹਾਨੂੰ ਇੱਟਾਂ ਦਿਖਾ ਦਿੰਦੇ। ਇਹ ਇੱਟ ਬਹੁਤ ਹੀ ਕੀਮਤੀ ਇੱਟ ਹੈ ਸਾਥੀਓ, ਅੰਗਰੇਜ਼ਾਂ ਦੇ ਸਮੇਂ ਦੀ ਇੱਟ ਲੱਗੀ ਹੋਈ ਹੈ, ਓਦਾਂ ਦੀ ਹੀ ਬਿਲਡਿੰਗ ਪਈ ਹੈ ਤੇ ਓਦਾਂ ਹੀ ਇਹਦੀ ਕੋਈ ਦੇਖਭਾਲ ਨਹੀਂ ਪਰ ਹੋ ਰਹੀ। ਪਰ ਤੁਹਾਨੂੰ ਇੱਥੋਂ ਦੇ ਪਹਿਲਾਂ ਹਾਲਾਤ ਦਿਖਾ ਦਈਏ, ਕੀ ਹਾਲਾਤ ਬਣ ਚੁੱਕੇ ਨੇ। ਇੱਥੇ ਕੋਈ ਸਾਫ਼ ਸਫਾਈ ਨਹੀਂ ਹੈਗੀ, ਦੇਖ ਸਕਦੇ ਹੋ ਬਹੁਤ ਹੀ ਮਾੜੇ ਹਾਲਾਤ ਨੇ। ਤੇ ਉੱਪਰ ਵੇਖੋਗੇ ਕੀ ਹਾਲਾਤ ਨੇ, ਆਹ ਦੇਖੋਗੇ ਸਾਥੀਓ, ਮਤਲਬ ਓਦਾਂ ਹੀ ਇੱਟਾਂ ਲੱਗੀਆਂ ਪਈਆਂ, ਕੱਲ ਨੂੰ ਜਿੱਦਣ ਮਰਜ਼ੀ ਇਹ ਬਿਲਡਿੰਗ ਡਿੱਗ ਸਕਦੀ ਹੈ। ਸਾਥੀਓ, ਇਸ ਦਾ ਦਰਵਾਜ਼ਾ ਨਾ, ਉਹ ਇੱਕ ਬਹੁਤ ਹੀ ਮਜ਼ਬੂਤ ਲੱਕੜ ਦਾ ਦਰਵਾਜ਼ਾ ਹੈ। ਇਹ ਜਿਹੜਾ ਦਰਵਾਜ਼ਾ ਬਹੁਤ ਹੀ ਮਜ਼ਬੂਤ, ਬਹੁਤ ਪੁਰਾਣਾ, ਅਸੀਂ ਕਹਿ ਸਕਦੇ ਹਾਂ ਕਿ ਮਤਲਬ ਬਹੁਤ ਪੁਰਾਣਾ ਦਰਵਾਜ਼ਾ ਹੋਏਗਾ। ਇਹ ਦੇਖੋ ਜੀ, ਤੇ ਅੰਦਰ ਦੇ ਹਾਲਾਤ ਦੇਖ ਸਕਦੇ ਹੋ, ਕੀ ਹਾਲਾਤ ਬਣ ਚੁੱਕੇ। ਇਹ ਤੁਹਾਨੂੰ ਪਤਾ ਕਿ ਤੁਸੀਂ ਦੇਖਿਆ ਹੋਏਗਾ, ਫਿਲਮਾਂ ਵਰਗਾ ਸਟਾਈਲ ਵਾਂਗੂ ਇਹ ਬਿਲਡਿੰਗ ਬਣਾਈ ਗਈ ਹੈ। ਇਹ ਉੱਪਰ ਸ਼ੈੱਡ ਪਿਆ ਹੈ, ਸ਼ੈੱਡ ਦੇ ਹਾਲਾਤ ਖਰਾਬ ਹੋ ਚੁੱਕੇ ਨੇ, ਇਸ ਚੀਜ਼ ਨੂੰ ਸੰਭਾਲਿਆ ਨਹੀਂ ਜਾ ਰਿਹਾ। ਤੇ ਅਸੀਂ ਅੱਗੇ ਵੀ ਚੱਲਦੇ ਹਾਂ, ਤੁਹਾਨੂੰ ਹਾਲਾਤ ਦਿਖਾਉਂਦੇ ਹਾਂ। ਸਾਥੀਓ, ਇਹਦੇ ਥੱਲੇ ਜਿੱਥੇ ਆਪਾਂ ਖਲੋਤੇ ਆ ਨਾ, ਇਹਦੇ ਥੱਲੇ ਪਾਣੀ ਚੱਲਦਾ ਹੈ, ਨਹਿਰ ਇਹਦੇ ਥੱਲੇ, ਤੇ ਉੱਥੋਂ ਇਹ ਨਹਿਰ ਦੇ ਰਾਹੀਂ ਨਾ ਇਹ ਚੱਕੀ ਚੱਲਦੀ ਹੈ। ਤੇ ਸਾਥੀਓ, ਆਪਾਂ ਚੱਕੀ ਵੱਲ ਨੂੰ ਚੱਲਦੇ ਹਾਂ। ਇਹ ਚਲੋ, ਇਹ ਆਕਾਸ਼ ਜੀ ਮੇਰੇ ਨਾਲ ਨੇ, ਮੇਰੇ ਕੈਮਰਾਮੈਨ ਨੇ। ਤੇ ਆਕਾਸ਼ ਜੀ, ਅੱਗੇ ਆਪਾਂ ਚੱਲਦੇ ਹਾਂ, ਕੀ ਕੀ ਅੱਗੇ ਚੀਜ਼ਾਂ ਨੇ। ਇਹ ਸਾਥੀਓ, ਇਹ ਜੋ ਕਿ ਤੁਹਾਨੂੰ ਵੱਡੇ ਵਿਊ ਦੇ ਨਾਲ ਦਿਖਾ ਰਹੇ ਆ ਨਾ ਜੀ, ਇਹ ਉਹ ਚੱਕੀ ਹੈ। ਤੇ ਸਾਥੀਓ, ਵੇਖੋ ਕਿ ਕੀ ਹਾਲਾਤ ਬਣ ਚੁੱਕੇ ਨੇ। ਇਹ ਬਹੁਤ ਹੀ ਕੀਮਤੀ ਪੱਥਰ ਨੇ, ਇਹ ਦੇਖ ਸਕਦੇ ਹੋ। ਆਹ ਦੇਖੋ ਜੀ, ਬਹੁਤ ਕੀਮਤੀ ਇਹ ਪੱਥਰ ਆ।
ਤੇ ਆਪਾਂ ਚੀਜ਼ਾਂ ਦੇ ਵਿੱਚ ਪੜ੍ਹਿਆ ਹੋਏਗਾ, ਬਹੁਤ ਪੁਰਾਤਨ ਪੱਥਰ ਹੁੰਦੇ ਨੇ। ਤੇ ਸਾਥੀਓ, ਇੱਥੋਂ ਨਾ, ਆਕਾਸ਼ ਜੀ, ਇਹ ਜ਼ਰੂਰ ਦਿਖਾਇਆ ਜਾਵੇ, ਇੱਥੋਂ ਥੱਲਿਓਂ ਨਾ ਪਾਣੀ ਆਉਂਦਾ ਹੈ ਤੇ ਇੱਥੋਂ ਇਹ ਚੱਕੀ ਚੱਲਦੀ ਸੀ। ਥੱਲਿਓਂ ਪਾਣੀ, ਇੱਕ ਨਾ ਲੋਹੇ ਦੀ ਪੱਤਰੀ ਹੁੰਦੀ ਕਿ ਜਦੋਂ ਪਾਣੀ ਪ੍ਰੈਸ਼ਰ ਨਾਲ ਆਉਂਦਾ ਹੈ ਨਾ, ਤੇ ਉਦੋਂ ਚੱਕੀ ਉਹ ਪੱਤਰੀ ਨੂੰ ਘੁਮਾਉਂਦੀ ਤੇ ਫੇਰ ਉਹ ਆਟਾ ਪੀਸਿਆ ਜਾਂਦਾ ਸੀ। ਤੇ ਆਟਾ ਬਹੁਤ ਹੀ ਠੰਡਾ ਹੁੰਦਾ, ਸਰੀਰ ਵਾਸਤੇ ਬਹੁਤ ਵਧੀਆ ਹੁੰਦਾ ਸੀ ਤੇ ਬਿਮਾਰੀਆਂ ਤੋਂ ਵੀ ਕਈਆਂ ਨੂੰ ਦੂਰ ਰੱਖਦਾ ਸੀ। ਤੇ ਜੋ ਪਿੰਡ ਦੇ ਲੋਕੀ ਸੀ ਨਾ, ਇਹ ਆਟੇ ਨੂੰ ਮਤਲਬ ਬਹੁਤ ਇੱਥੋਂ ਪਿਸਾ ਕੇ ਖੜਦੇ ਸੀ ਕਿ ਬਹੁਤ ਹੀ ਵਧੀਆ ਫਾਇਦੇਮੰਦ ਉਹ ਆਟਾ ਹੁੰਦਾ ਸੀ। ਤੇ ਅਸੀਂ ਇੱਥੋਂ ਦੇ ਜੋ ਕਿ ਪਿੰਡ ਵਾਸੀ ਹੈ ਨਾ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਕੀ ਇਸ ਚੱਕੀ ਦੇ ਹਾਲਾਤ ਬਣ ਚੁੱਕੇ ਨੇ, ਕਿਉਂ ਨਹੀਂ ਇਸ ਦੀ ਦੇਖਭਾਲ ਹੋ ਰਹੀ। ਤੇ ਜੋ ਵੀ ਕਿ ਸਾਨੂੰ ਇੱਥੋਂ ਪਿੰਡ ਦਾ ਕੋਈ ਵੀ ਵਾਸੀ ਮਿਲੂਗਾ ਨਾ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਚੱਕੀ ਦੇ ਹਾਲਾਤ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਹਾਂ, ਇਸ ਦੀ ਕਿਉਂ ਨਹੀਂ ਦੇਖਭਾਲ ਹੋ ਰਹੀ। ਪਿੰਡ ਦੇ ਰਹਿਣ ਵਾਲੇ ਲੋਕੀ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂ ਨਹੀਂ ਇਸ ਦੀ ਸਾਰ ਲਈ ਗਈ, ਕਿਉਂ ਇਸ ਦੇ ਹਾਲਾਤ ਇਦਾਂ ਦੇ ਬਣ ਚੁੱਕੇ ਨੇ। ਤੇ ਇੱਥੋਂ ਦੇ ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰਾ।
ਮਾਤਾ ਜੀ, ਕੀ ਹਾਲਾਤ ਬਣ ਚੁੱਕੇ ਨੇ? ਕਹਿੰਦੇ ਜਿਹੜੀ ਚੱਕੀ ਹੈ, ਬਹੁਤ ਹੀ ਵਧੀਆ ਚੱਕੀ ਹੁੰਦੀ ਹੈ, ਆਟਾ ਵੀ ਬਹੁਤ ਵਧੀਆ ਹੁੰਦਾ ਸੀ।
ਬਹੁਤ ਵਧੀਆ। ਇਹ ਪੁੱਤ ਸ਼ਹਿਰਾਂ ਤੋਂ ਕਣਕ ਪੀਸਣੀ ਆਉਂਦੀ ਹੁੰਦੀ ਸੀ, ਲੋਕ ਆਟਾ ਖਾਂਦੇ ਹੁੰਦੇ ਸੀ, ਪਿੰਡਾਂ ਦੇ ਲੋਕ ਆਟਾ ਖਾਂਦੇ ਹੁੰਦੇ ਸੀ। ਜਦੋਂ ਦੀ ਖਰਾਬ ਹੋ ਗਈਆਂ ਨੇ, ਇਹਦੀ ਕਿਸੇ ਸਰਕਾਰ ਨੇ ਸਾਰ ਨਹੀਂ ਲਈ। ਇਹ ਵੈਸੇ ਬਣਨੀਆਂ ਚਾਹੀਦੀਆਂ ਨੇ।
ਹਾਲਾਤ ਕਿਸ ਤਰ੍ਹਾਂ ਖਰਾਬ ਹੋਏ?
ਹਾਲਾਤ ਇਸ ਤਰ੍ਹਾਂ ਹੀ ਹੋ ਗਿਆ, ਜਦੋਂ ਠੇਕੇ ਤੇ ਦਿੰਦੇ ਆ, ਇਹਨਾਂ ਦੀ ਕੇਅਰ ਨਹੀਂ ਕਰਦੇ, ਨਾ ਗੌਰਮੈਂਟ ਕੇਅਰ ਕਰਦੀ, ਨਾ ਉਹ ਵੀ ਮਤਲਬ ਜਿਹੜੇ ਠੇਕੇ ਤੇ ਲੈਂਦੇ, ਨਾ ਉਹ ਕੇਅਰ ਕਰਦੇ। ਇਸ ਤਰ੍ਹਾਂ ਕਰਦੇ ਕਰਦੀਆਂ ਢਹਿ ਗਈਆਂ ਤੇ ਇਹ ਆਟਾ ਘੋਟਾ ਹੁਣ ਦੂਰੋਂ ਪਿਹਾਉਣਾ ਪੈਂਦਾ ਵਾ, ਤੇ ਵੈਸੇ ਇਹਦੇ ਨਾਲ ਦਾ ਆਟਾ ਥੋੜਾ ਕਿਤੇ ਲੱਭਦਾ ਵਾ।
ਇਸ ਆਟੇ ਦੇ ਕੀ ਕੀ ਫਾਇਦੇ ਨੇ?
ਇਸ ਆਟੇ ਦੇ ਇਹੋ ਫਾਇਦੇ ਨੇ ਵੀ ਕਹਿੰਦੇ ਕੋਈ ਬਿਮਾਰੀ, ਕੋਈ ਦੁੱਖ ਤਕਲੀਫ ਨਹੀਂ ਆਉਂਦਾ, ਠੰਡਾ ਹੁੰਦਾ ਵਾ, ਬਿਜਲੀ ਤੋਂ ਬਿਨਾਂ ਆਟਾ ਬਣਦਾ ਵਾ।
ਇਹ ਪਾਣੀ ਨਾਲ ਚੱਕੀ ਚੱਲਦੀ ਸੀ?
ਪਾਣੀ ਨਾਲ ਚੱਕੀ ਚੱਲਦੀ ਸੀ, ਚੱਕੀਆਂ ਸੱਤ ਚੱਲਦੀਆਂ ਸੀ ਇੱਥੇ।
ਕਿੰਨਾ ਸਮਾਂ ਹੋ ਗਿਆ ਇਸ ਚੱਕੀ ਨੂੰ ਇੱਥੇ?
ਇਸ ਚੱਕੀ ਨੂੰ ਤੇ ਕਹਿੰਦੇ ਕਿ 1919 ਦੀਆਂ ਬਣੀਆਂ ਨੇ।
ਅੰਗਰੇਜ਼ਾਂ ਦੇ ਵੇਲੇ ਦੀ ਚੱਕੀ ਹੈ?
ਹਾਂ, ਅੰਗਰੇਜ਼ਾਂ ਦੇ ਵੇਲੇ ਦੀ ਚੱਕੀ ਆ ਤੇ ਵੈਸੇ ਹੁਣ ਤਿਆਰ ਹੋਣੇ ਚਾਹੀਦੇ ਤੇ ਗੌਰਮੈਂਟ ਨੂੰ ਚਾਹੀਦਾ ਵਾ ਵੀ ਇਹਦੇ ਵੱਲ ਧਿਆਨ ਦੇਣ।
ਮਾਤਾ ਜੀ, ਜਦੋਂ ਅਸੀਂ ਅੰਦਰ ਦੇ ਹਾਲਾਤ ਵੇਖੇ ਨਾ, ਅੰਦਰ ਪੰਛੀ, ਵੱਖਰੇ ਵੱਖਰੇ ਤਰ੍ਹਾਂ ਦੇ ਜਾਨਵਰ, ਸੱਪ ਵੀ, ਜਿਸ ਤਰ੍ਹਾਂ ਅਸੀਂ ਕਹਿ ਸਕਦੇ ਸੱਪ ਵੀ ਅੰਦਰ ਹੋ ਸਕਦੇ ਨੇ, ਲੇਕਿਨ ਚੱਕੀਆਂ ਦੇ ਜੋ ਹਾਲਾਤ ਨੇ ਬਿਲਕੁਲ ਖਰਾਬ ਹੋ ਚੁੱਕੇ ਨੇ।
ਕਿਉਂਕਿ ਚੱਕੀਆਂ ਬਹੁਤ ਦੇਰ ਤੋਂ ਹੁਣ ਬੰਦ ਹੋਈਆਂ ਨਾ, ਇਹਨਾਂ ਦੀ ਕੇਅਰ ਕੋਈ ਨਹੀਂ ਕਰਦਾ ਵੀ। ਇਹੋ ਕਹਿ ਦਿੰਦੇ ਕਿ ਬਣਨੀਆਂ, ਬਣਨੀਆਂ, ਹਜੇ ਤਾਈਂ ਤੇ ਬਣ ਨਹੀਂ ਡੀਆਂ। ਘੱਟ ਤੋਂ ਘੱਟ ਵੀ ਇਹਨਾਂ ਨੂੰ 6-7 ਸਾਲ ਹੋ ਗਏ ਬੰਦ ਹੀ ਹੋਇਆਂ ਨੂੰ। ਮਤਲਬ ਇੱਕੋ ਚੱਕੀ ਚੱਲਦੀ, ਬਾਕੀ ਸਾਰੀਆਂ ਚੱਕੀਆਂ ਬੰਦ ਹੋਈਆਂ। ਹੁਣ ਤੇ 2-2.5 ਸਾਲ ਹੋ ਗਏ ਬਿਲਕੁਲ ਬੰਦ ਨੇ, ਢਹਿ ਗਈਆਂ ਨੇ, ਉਹ ਛੱਤਾਂ ਡਿੱਗ ਪਈਆਂ ਨੇ।
ਕਹਿੰਦੇ ਜਦੋਂ ਇਹਦਾ ਆਟਾ ਪੀਸਿਆ ਜਾਂਦਾ ਨਾ, ਤੇ ਆਟਾ ਠੰਡਾ ਹੁੰਦਾ ਸੀ, ਇਹਦਾ ਆਟਾ ਭਲਵਾਨ ਵੀ ਖਾਂਦੇ ਸੀ।
ਹਾਂ, ਭਲਵਾਨ ਖਾਂਦੇ, ਕਿਉਂਕਿ ਆਪਣੇ ਸਰੀਰ ਦੇ ਵਿੱਚ ਇਹਦੀ ਚੰਗੀ, ਇਹਦੇ ਵਿੱਚ ਕੋਈ ਸਾੜ ਨਹੀਂ ਪੈਣਾ, ਕੋਈ ਗਿਰੀਆ ਨਹੀਂ ਸੜਨੀ ਵੀ ਮਸ਼ੀਨ ਵਾਲੇ ਆਟੇ ਨਾਲ ਤੇ ਸੌ ਸੜਦਾ ਆਟਾ ਚੰਗਾ ਨਹੀਂ ਪੀਸਿਆ ਜਾਂਦਾ, ਇਹਦੇ ਨਾਲ ਵਧੀਆ ਆਟਾ ਬਣਦਾ ਵਾ।
ਸਾਥੀਓ, ਇਹਨਾਂ ਮਾਤਾ ਜੀ ਨੇ ਦੱਸਿਆ ਕਿ ਹਰ ਕੋਈ ਬਿਮਾਰੀ ਇਸ ਆਟੇ ਨਾਲ ਬਹੁਤ ਹੀ ਛੇਤੀ ਦੂਰ ਹੁੰਦੀ ਹੈ। ਤੇ ਹਾਂਜੀ ਬਜ਼ੁਰਗੋ, ਕੀ ਨਾਮ ਜੀ?
ਮੇਰਾ ਅਜਮੇਰ ਸਿੰਘ ਚੰਨ।
ਬਜ਼ੁਰਗੋ, ਇਹ ਜੋ ਤੁਹਾਡੇ ਪਿੰਡ ਚੱਕੀ ਹੈ, ਕੀ ਇਤਿਹਾਸ ਹੈ ਚੱਕੀ ਦਾ?
ਚੱਕੀ ਦਾ ਇਤਿਹਾਸ ਹੈ ਜੀ, ਇੱਥੇ ਪੁਰਾਣੇ ਸਮੇਂ ਤੇ ਇਹ ਨਹਿਰ ਨਾਲ, ਪਾਣੀ ਨਾਲ ਚੱਲਦੀ, ਘਰਾਟ ਆਂਹਦੇ ਘਰਾਟ, ਰਾਣੇ ਵਾਲੀ ਪਿੰਡ ਵੱਜਦਾ ਏ।
ਰਾਣੇ ਵਾਲੀ ਪਿੰਡ, ਰਾਣੇ ਵਾਲੀ ਠੋਕਰ ਆ ਵੱਜਦੀ ਹੈ। ਹਾਂ, ਤੇ ਇਹ ਆਟਾ ਜੋ ਪੁਰਾਣੇ ਸਮਿਆਂ ਤੇ ਖਰਾਸ ਚੱਲਦੇ ਹੁੰਦੇ ਸੀ, ਉਹ ਅਸੀਂ ਨਿੱਕੇ ਨਿੱਕੇ ਹੁੰਦੇ ਹਾਂ ਤੇ ਇੱਥੋਂ ਆਟਾ ਪਿਹਾ ਕੇ ਖੜਦੇ ਰਹੇ ਸਾਡੇ ਪਿੰਡ ਦੇ ਵੀ। ਲਾਗੇ ਲਾਗੇ ਦੇ ਜਿੰਨੇ ਪਿੰਡ ਆ ਨਾ, ਸਾਰੇ ਇੱਥੋਂ ਆਟਾ ਪਿਹਾ ਕੇ ਖੜਦੇ ਰਹੇ ਆ। ਇਹ ਆਟਾ ਵੀ ਠੰਡਾ ਠੰਡਾ ਹੁੰਦਾ ਸੀ ਗਰਮੀਆਂ 'ਚ।
ਕਹਿੰਦੇ ਇਸ ਦਾ ਆਟਾ ਭਲਵਾਨ ਹੀ ਖਾਂਦੇ ਹੁੰਦੇ ਸੀ।
ਭਲਵਾਨ ਖਾਂਦੇ ਸੀ, ਸਾਰੇ ਬੰਦੇ ਖਾਂਦੇ।
ਕਹਿੰਦੇ ਬਿਮਾਰੀਆਂ ਵੀ ਦੂਰ ਹੁੰਦੀਆਂ ਸੀ।
ਬਿਮਾਰੀਆਂ ਵੀ ਦੂਰ ਹੁੰਦੀਆਂ ਸੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇ ਪਾਣੀ ਨਾਲ ਚੱਕੀ ਉਹ ਚੱਲਦੀ।
ਪਾਣੀ ਨਾਲ ਬਜ਼ੁਰਗੋ ਚੱਲਦੀ ਕਿਵੇਂ ਸੀ?
ਹੈਂ?
ਪਾਣੀ ਦੇ ਨਾਲ ਚੱਲਦੀ ਕੀ ਕੋਈ ਪੱਤਰੀ ਪੁੱਤਰੀ ਹੁੰਦੀ ਸੀ ਥੱਲੇ?
ਹਾਂ, ਮਹਾਰਾਜ ਦੀ ਕਿਰਪਾ ਸੀ। ਹਾਂ।
ਦੱਸਿਆ ਗਿਆ ਜੋ ਕਿ ਅਸੀਂ ਬਾਕੀ ਪਿੰਡ ਦੇ ਲੋਕਾਂ ਨੂੰ ਪੁੱਛਿਆ, ਕਹਿੰਦੇ ਇੱਕ ਪੱਤਰੀ ਲੋਹੇ ਦੀ ਹੁੰਦੀ ਸੀ, ਜਦੋਂ ਪਾਣੀ ਦਾ ਪ੍ਰੈਸ਼ਰ ਆਉਂਦਾ ਸੀ, ਹਾਂ, ਤੇ ਉਹ ਇਸ ਨੂੰ ਘੁਮਾਉਂਦਾ ਸੀ। ਇਹ ਗੱਲ ਸੱਚ ਹੈ?
ਘੁਮਾਉਂਦਾ, ਸੱਚ ਹੈ, ਬਿਲਕੁਲ, ਬਿਲਕੁਲ। ਉਹ ਪੱਤਰੀ ਨੂੰ ਘੁਮਾਉਂਦਾ ਸੀ ਤੇ ਉਹ ਫਿਰ ਚੱਕਰੀਆਂ ਆਪੇ ਚੱਲਦੀ ਤੇ ਆਟਾ ਪੀਸਦਾ ਸੀ। ਬੜੀ ਕਿਰਪਾ ਸੀ।
ਲੇਕਿਨ ਅੱਜ ਅਸੀਂ ਇਸ ਚੱਕੀ ਦੇ ਹਾਲਾਤ
ਇਹ ਪਿੰਡ ਰਾਣੇ ਵਾਲੀ ਪਿੰਡ ਬੜਾ ਮਸ਼ਹੂਰ ਵੱਜਾ ਇਹ ਪਿੰਡ ਜਿਹੜਾ, ਇਹ ਘਰਾਟਾਂ ਦੇ ਕਰਕੇ ਮਸ਼ਹੂਰ ਆ ਪਿੰਡ।
ਲੇਕਿਨ ਅੱਜ ਅਸੀਂ ਇਸ ਚੱਕੀ ਦੇ ਜਦੋਂ ਹਾਲਾਤ ਅੰਦਰੋਂ ਜਾ ਕੇ ਆਪ ਦੇਖੇ, ਅੱਛਾ। ਬਿਲਕੁਲ ਨਹੀਂ ਸਹੀ ਹਾਲਾਤ।
ਉਹ ਹੁਣ ਲੈ ਗਏ, ਸਮਾਨ ਸਮੂਨ ਪੁੱਟ ਕੇ ਲੈ ਗਏ ਇੱਥੋਂ ਹੁਣ।
ਗਲਤੀ ਕਿਸ ਦੀ ਮੰਨਦੇ ਹੋ?
ਗਲਤੀ ਤੇ ਹੁਣ ਉਹਨਾਂ ਦੀ ਮੰਨਦੇ ਹੋਵਾਂਗੇ ਜਿਹੜੇ ਇੱਥੇ ਕਰਿੰਦੇ ਆਏ, ਨਵੇਂ ਆਏ ਹੋਣਗੇ। ਜਿਹੜੇ ਪਹਿਲੇ ਸੀ ਨਾ, ਉਹ ਪਹਿਲੇ ਸਮੇਂ ਤੇ ਉਹ ਬੜੀ ਆਟਾ ਮਸ਼ਹੂਰ ਸੀ ਘਰਾਟਾਂ ਦਾ, ਬੜਾ ਮਸ਼ਹੂਰ ਆਟਾ ਸੀ ਘਰਾਟਾਂ ਦਾ ਤੇ ਤੰਦਰੁਸਤ ਆਟਾ ਸੀ ਉਹ। ਜਿਹੜਾ ਖਾਂਦਾ ਸੀ ਉਹ ਰਾਜੀ ਐ, ਭਲਵਾਨ ਹੀ ਬਣਦਾ ਸੀ। ਵਾਕਿਆ ਗੱਲ ਠੀਕ ਹੈ।
ਅੰਗਰੇਜ਼ਾਂ ਦੇ ਸਮੇਂ ਦੀ ਇਹ ਚੱਕੀ ਸੀ?
ਹਾਂ, ਅੰਗਰੇਜ਼ਾਂ ਸਮੇਂ ਦੀ।
ਅੰਗਰੇਜ਼ ਬਣਾ ਕੇ ਗਏ ਸੀ?
ਹਾਂ, ਅੰਗਰੇਜ਼ਾਂ ਸਮੇਂ ਦੀ ਚੱਕੀ ਸੀ। ਹਾਂਜੀ।
ਇਹ ਜੋ ਅੰਦਰ
1911 ਚ ਬਣੀ ਹੈ ਘਰਾਟ।
ਓਕੇ।
ਇਹ ਦੱਸਣ ਡਿਆ ਸੀ। ਹਾਂ, ਤੇ ਇਹ ਬਾਬੇ ਦੀ ਕਿਰਪਾ ਦੇ ਨਾਲ ਮਸ਼ਹੂਰ ਸੀ ਘਰਾਟ। ਇੱਥੋਂ ਲੋਕ ਬੜੇ ਬੜੇ ਲਾਗੇ ਲਾਗੇ 8-10 ਪਿੰਡ ਜਿਹੜੇ ਆਟਾ ਇੱਥੋਂ। ਕਿਉਂ ਭਾਊ, ਠੀਕ ਹੈ ਨਾ? ਹਾਂ।
ਇਹ ਬਾਰਡਰ ਏਰੀਆ 'ਚ ਪੈਂਦਾ ਹੈ ਜੀ?
ਹਾਂਜੀ।
ਬਾਰਡਰ ਏਰੀਆ?
ਨਹੀਂ, ਬਾਰਡਰ ਬੜਾ ਹਟਵਾਂ ਪੈ ਜਾਂਦਾ, ਬਾਰਡਰ ਤੇ ਬਹੁਤ ਦੂਰ ਆ। ਇਹ ਤੇ ਆਮ ਇਲਾਕਾ ਆ। ਓਕੇ। ਅੰਮ੍ਰਿਤਸਰ ਦਾ ਇਲਾਕਾ ਹੈ।
ਓਕੇ।
ਅੰਮ੍ਰਿਤਸਰ ਦਾ ਇਲਾਕਾ, ਗੁਰੂ ਰਾਮਦਾਸ ਦੀ ਨਗਰੀ ਚ ਆ। ਹਾਂ, ਕਿਰਪਾ ਮਹਾਰਾਜ ਦੀ ਇੱਥੇ ਤੇ। ਹਾਂਜੀ।
ਲਾਹੌਰ ਵਾਲੀ ਨਹਿਰ ਤੇ ਕਿਹਾ ਜਾਂਦਾ ਹੈ।
ਹਾਂ, ਲਾਹੌਰ ਵਾਲੀ ਜਿਹੜੀ ਲਾਹੌਰ ਨੂੰ ਜਾਂਦੀ ਨਹਿਰ, ਇਹ ਲਾਹੌਰ ਨੂੰ ਜਾਂਦੀ ਆ ਕਿ।
ਓਕੇ।
ਹਾਂ, ਤੇ ਮੋਰਚਾ ਸਾਹਿਬ ਗੁਰਦੁਆਰਾ, ਨਵੇਂ ਘਰਾਟ ਵੱਜਦੇ ਆ, ਪੁਰਾਣੇ ਪੁਰਾਣੇ ਘਰਾਟ।
ਅਸੀਂ ਤੁਹਾਨੂੰ ਫਿਰ ਉਸ ਜਗ੍ਹਾ ਤੇ ਲੈ ਕੇ ਆ ਚੁੱਕੇ ਹਾਂ ਜੋ ਕਿ ਤੁਹਾਨੂੰ ਅਸੀਂ ਪਾਣੀ ਵਾਲੀ ਚੱਕੀ ਦਿਖਾਈ, ਤੇ ਅੱਜ ਅਸੀਂ ਤੁਹਾਨੂੰ ਫਿਰ ਪਾਣੀ ਚੱਕੀ ਦੇ ਹਾਲਾਤ ਦਿਖਾਉਂਦੇ ਹਾਂ। ਅਸੀਂ ਇੱਥੋਂ ਕੁਝ ਵੀਰ ਇੱਥੇ ਸਾਡੇ ਨਾਲ ਆਏ ਨੇ ਤੇ ਉਹ ਸਾਨੂੰ ਇੱਥੋਂ ਚੱਕੀ ਦੇ ਹਾਲਾਤ ਦਿਖਾਉਣ ਲਈ ਆਏ ਨੇ ਤੇ ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕੀ ਚੱਕੀ ਦੇ ਹਾਲਾਤ ਬਣ ਚੁੱਕੇ ਨੇ। ਤੇ ਆਜੋ, ਅਸੀਂ ਆਪਣੇ ਕੈਮਰਾਮੈਨ ਨੂੰ ਕਹਿੰਦੇ ਥੱਲੇ ਆ ਜਾਓ ਤੇ ਅਸੀਂ ਇਸ ਚੱਕੀ ਬਾਰੇ ਹਾਲਾਤ ਉਹਨਾਂ ਕੋਲ ਜਾਣੂ ਕਰਵਾਉਂਦੇ ਤੁਹਾਨੂੰ ਦਰਸ਼ਕਾਂ ਨੂੰ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰ ਜੀ, ਕੀ ਨਾਮ ਪਹਿਲਾਂ ਤੇ ਆਪਣਾ?
ਵੀਰ ਜੀ, ਮੇਰਾ ਨਾਮ ਰਾਜਵਿੰਦਰ ਸਿੰਘ।
ਵੀਰ ਜੀ, ਇਹ ਪਿੰਡ ਕਿਹੜੇ ਦੇ ਵਿੱਚ ਚੱਕੀ ਪੈਂਦੀ ਹੈ?
ਇਹ ਪਿੰਡ ਰਾਣੇ ਵਾਲੀ ਵੀਰ ਜੀ, ਲਾਗੇ ਜੀ।
ਤੇ ਵੀਰ ਜੀ, ਇਹ ਚੱਕੀ ਦੇ ਅਸੀਂ ਤੇ ਪਹਿਲਾਂ ਹਾਲਾਤ ਦਿਖਾ ਰਹੇ ਹਾਂ, ਕੀ ਇਸ ਚੱਕੀ ਦੇ ਹਾਲਾਤ ਬਣ ਚੁੱਕੇ ਨੇ, ਕਿਸ ਤਰ੍ਹਾਂ ਇਹ ਹਾਲਾਤ ਬਣੇ?
ਇਹ ਵੀਰ ਜੀ ਹਾਲਾਤ ਨਾਕਾਮੀਆਂ ਕਰਕੇ ਬਣੇ, ਸਰਕਾਰਾਂ ਨੇ ਵੀ ਨਹੀਂ ਧਿਆਨ ਦਿੱਤਾ ਜੇ ਇਸ ਚੱਕੀ ਵੱਲ। ਪੁਰਾਣੀਆਂ ਚੀਜ਼ਾਂ ਸੰਭਾਲ ਕੇ ਰੱਖਣੀਆਂ ਚਾਹੀਦੀਆਂ ਨੇ। ਤੇ ਬਾਕੀ ਜਿਹੜੇ ਵੀਰ ਕੋਲ ਚੱਕੀ ਸੀ, ਉਹਨੇ ਵੀ ਕੁਛ ਇਹਦਾ ਸਮਾਨ ਸਮੂਨ ਨਹੀਂ ਪਵਾਇਆ, ਲਾਹ ਲੂਹ ਕੇ ਲੈ ਗਏ ਏਦਾਂ ਹੀ ਲੋਕ ਲਾਕ ਵੀ। ਬਾਕੀ ਤੁਹਾਨੂੰ ਦਿਖ ਨਹੀਂ ਡਿਆ ਸਭ ਕੁਝ, ਪੁਰਾਣੀਆਂ ਚੀਜ਼ਾਂ ਸਭ ਤੋੜ ਤਾੜ ਦਿੱਤੀਆਂ।
ਇਹ ਵੀਰ ਜੀ, ਕਿੰਨੇ ਕੁ ਸਾਲ ਪੁਰਾਣੀ ਚੱਕੀ ਹੈ ਜੀ?
ਇਹ ਵੀਰ ਜੀ 1911 ਦੀ ਬਣੀ ਜੇ, ਲਾ ਲਓ।
ਅੰਗਰੇਜ਼ਾਂ ਦੇ ਵੇਲੇ ਦੀ ਚੱਕੀ ਹੈ।
ਹਾਂਜੀ ਵੀਰ ਜੀ, ਹੋ ਹੀ ਗਿਆ ਤਕਰੀਬਨ 127 28 ਸਾਲ।
ਤੇ ਇਹਦਾ ਆਟਾ ਕਿੰਨਾ ਖਾਸ ਆਟਾ ਹੁੰਦਾ ਹੈ ਜੀ?
ਵੀਰ ਜੀ, ਆਟਾ ਤਾਂ ਬਹੁਤ ਠੰਡਾ ਹੁੰਦਾ ਹੈ, ਖਾਸ ਬਹੁਤ ਆ, ਬਹੁਤ ਪਿੰਡ ਸਾਰਾ ਇੱਥੋਂ ਪਿਹਾਉਂਦਾ ਰਿਹਾ ਪਹਿਲਾਂ। ਬਾਕੀ ਹੁਣ ਇਹ ਹਾਲਤ ਵੇਖ ਲਓ ਤੁਸੀਂ, ਇਸ ਕਰਕੇ ਲੋਕ ਹੁਣ ਬੱਤੀ ਵਾਲੀ ਚੱਕੀ ਤੇ ਡਹਿ ਪਏ ਆ।
ਕਹਿੰਦੇ ਜਿਹੜੀ ਲਾਹੌਰ ਨੂੰ ਨਹਿਰ ਜਾਂਦੀ ਸੀ, ਉਸ ਦੇ ਲਾਗੇ ਚੱਕੀ ਪੈਂਦੀ ਹੈ।
ਹਾਂਜੀ ਹਾਂਜੀ, ਇਹ ਲਾਹੌਰ ਨੂੰ ਜਾਂਦੀ ਆ ਨਹਿਰ ਤੇ ਪਿੱਛੋਂ ਅਲੀਵਾਲ ਤੋਂ ਆਉਂਦੀ ਆ।
ਜਦੋਂ ਵੀਰ ਜੀ ਤੁਹਾਡੀ ਹੋਸ਼ ਹੋਈ, ਤੁਸੀਂ ਇਹ ਚੱਕੀ ਚੱਲਦੀ ਵੇਖੀ ਹੈ?
ਹਾਂਜੀ ਵੀਰ ਜੀ, ਚੱਲਦੀ ਵੇਖੀ, ਆਟਾ ਪਿਹਾਉਂਦੇ ਰਹੇ ਇੱਥੋਂ ਆਪਾਂ।
ਓਕੇ।
ਹਾਂਜੀ, ਇਹ ਤੇ ਵੀਰ ਜੀ ਹੁਣ ਹੀ 5-6 ਸਾਲ ਹੀ ਹੋਏ ਡੰਡ ਲੱਥੀ, ਪਹਿਲਾਂ ਤੇ ਚੱਲਦੀ ਸੀ ਚੱਕੀ।
ਕਹਿੰਦੇ ਇਸ ਚੱਕੀ ਦਾ ਆਟਾ ਭਲਵਾਨ ਵੀ ਖਾਂਦੇ ਸੀ।
ਹਾਂਜੀ ਵੀਰ ਜੀ, ਭਲਵਾਨ ਵੀ ਖਾਂਦੇ ਰਹੇ ਆ। ਸਾਡੇ ਪਿੰਡ ਵੀ ਹੈਗੇ ਦੋ ਤਿੰਨ ਭਲਵਾਨ। ਹਾਂਜੀ, ਆਹ ਲਾਗੇ ਪਿੰਡ ਆ ਲਦਈ, ਇੱਥੇ ਦੇ ਵੀ ਭਲਵਾਨ ਹੈਗੇ, ਅਖਾੜਾ ਵੀ ਹੈਗਾ ਇੱਥੇ, ਉਹ ਵੀ ਆਟਾ ਪਿਹਾ ਕਰਦੇ ਰਹੇ। ਆਟਾ ਬੜਾ ਠੰਡਾ ਸੀ ਵੀਰ ਜੀ।
ਕਿਹੜੇ ਕਿਹੜੇ ਪਿੰਡਾਂ ਤੋਂ ਇਹ ਆਟਾ ਪਿਹਾਉਣ ਆਉਂਦੇ ਸੀ ਲੋਕੀ?
ਇਹ ਵੀਰ ਜੀ ਰਾਣੇ ਵਾਲੀ ਪਿੰਡ ਦੀ ਚੱਕੀ, ਇੱਥੋਂ ਸੈਂਸਰੇ ਦੇ ਵੀ ਪਿਹਾਉਂਦੇ ਸੀ, ਲਦਿਆਂ ਦੇ, ਮਗਲਾਣੀ ਕੋਟ, ਅਦਲੀ ਵਾਲੇ ਤੋਂ ਵੀ ਲੋਕ ਪਿਹਾ ਕੇ ਆਟਾ ਖਾਂਦੇ ਰਹੇ ਜੇ।
ਚੱਕੀ ਬਾਰੇ ਥੋੜਾ ਕੁ ਸਾਨੂੰ ਦੱਸੋਗੇ, ਕਿਵੇਂ ਚੱਕੀ ਚੱਲਦੀ ਸੀ ਵੀਰ ਜੀ?
ਇਹ ਵੀਰ ਜੀ ਪਾਣੀ ਦੇ ਪ੍ਰੈਸ਼ਰ ਨਾਲ, ਪੱਖੇ ਦੇ ਪ੍ਰੈਸ਼ਰ ਪਾਣੀ ਦਾ ਵੱਜਦਾ ਤੇ ਉਹਦੇ ਨਾਲ ਪੜੂਏ ਗਿਰਦੇ ਤੇ ਫਿਰ ਆਟਾ ਪੀਸਦਾ।
ਇਹਨਾਂ ਨੂੰ ਕੀ ਕਿਹਾ ਜਾਂਦਾ?
ਇਹ ਪੜੂਏ ਜੇ ਵੀਰ ਜੀ, ਪੜੂਆ, ਪੜੂਏ ਤੇ ਪੜੂਆ ਚੱਲਦਾ ਜੇ ਤੇ ਫਿਰ ਆਟਾ ਪੀਸ ਕੇ ਸੁੱਟਦੀ ਸੀ ਇੱਥੇ।
ਇਹਦੇ ਥੱਲੇ ਕੋਈ ਕਿਹਾ ਜਾਂਦਾ ਕਿ ਪੱਤਰੀ ਵੀ ਹੁੰਦੀ ਸੀ, ਪਹਿਲਾਂ ਪਾਣੀ ਦਾ ਪ੍ਰੈਸ਼ਰ ਆਉਂਦਾ ਸੀ।
ਹਾਂਜੀ ਵੀਰ ਜੀ।
ਤੋਂ ਪਾਣੀ ਦਾ ਪ੍ਰੈਸ਼ਰ ਉਸ ਪੱਤਰੀ ਨੂੰ ਵੱਜਦਾ ਸੀ, ਤੋਂ ਇਹ ਤਾਂ ਘੁੰਮਦਾ ਸੀ ਤੇ ਤਾਂ ਕਰਕੇ ਆਟਾ ਪੀਸਿਆ ਜਾਂਦਾ ਸੀ।
ਪੱਖੇ ਤੇ ਪਾਣੀ ਸਪੀਡ ਨਾਲ ਵੱਜਦਾ, ਪੱਖੇ ਨਾਲ ਘੁੰਮਦੀ ਹੈ, ਪੱਤਰੀ ਨਾਲ ਘੁੰਮਦੀ ਆ। ਪਿੱਛੇ ਨਹਿਰ ਡੱਕ ਕੇ ਉੱਥੇ ਮੀਟਰ ਲੱਗਾ ਹੁੰਦਾ, ਪਹਿਲਾਂ ਮੀਟਰ ਦੇ ਹਿਸਾਬ ਨਾਲ ਚੱਕੀ ਚੱਲਦੀ ਰਹੀ ਆ ਪਾਣੀ।
ਨਹਿਰ ਦੇ ਹਾਲਾਤ ਬੜੇ ਖਰਾਬ ਨੇ।
ਹਾਂਜੀ, ਬਹੁਤ ਖਰਾਬ ਆ। ਕੋਈ ਸਰਕਾਰ ਨੇ ਵੀਰ ਜੀ ਵੇਖਿਆ ਨਹੀਂ ਪੁਰਾਣੀਆਂ ਚੀਜ਼ਾਂ। ਉਹ ਮਤਲਬ ਉੱਥੇ ਵੀ ਕੋਠੀ ਆ ਸਰਕਾਰੀ, ਉਹ ਵੀ ਸਾਰੀ ਢਹਿ ਢੂਹ ਗਈ, ਉੱਧਰ ਵੀ ਨਹੀਂ ਕੋਈ ਮਤਲਬ ਵੇਂਹਦਾ ਨਹੀਂ ਗਾ। ਪੁਰਾਣੀਆਂ ਚੀਜ਼ਾਂ ਨਹੀਂ ਕੋਈ ਸਾਂਭਦਾ ਪਿਆ ਜੇ, ਪਰ ਇਹਨਾਂ ਦੀ ਲੋੜ ਆ ਸਾਂਭਣ ਦੀ।
ਅਸੀਂ ਇਹ ਜੋ ਬਿਲਡਿੰਗ ਦੇਖ ਰਹੇ ਹਾਂ, ਆਹ ਸਾਰੀ ਜੋ ਕਿ ਬਿਲਡਿੰਗ ਬੜੀ ਸਜਾਵਟ ਨਾਲ ਬਣਾਈ ਗਈ ਹੋਈ ਹੈ।
ਹਾਂਜੀ ਵੀਰ ਜੀ।
ਤੇ ਕਹਿੰਦੇ ਰਾਜਿਆਂ ਦੇ ਸਮੇਂ ਦੀ ਇਹ ਬਿਲਡਿੰਗ ਹੈ ਜੀ।
ਹਾਂਜੀ ਵੀਰ ਜੀ, 1911 ਦੀ ਤੁਹਾਨੂੰ ਦੱਸਣ ਤੇ ਡਏ ਆ, ਰਾਜਿਆਂ ਦੇ ਟਾਈਮ ਦੀ, ਅੰਗਰੇਜ਼ਾਂ ਨੇ ਬਣਵਾਈ ਆ। ਜੋ ਵੀ ਆ, ਹਰ ਚੀਜ਼ ਅੰਗਰੇਜ਼ਾਂ ਦੀ ਹੈ ਪੁਰਾਣੀ ਏਦਾਂ ਦੀ ਜੋ ਵੀ ਹੈ, ਚੀਨੀ ਟਾਇਲ ਲੱਗੀ ਹੈ।
ਇਹ ਚੀਜ਼ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ।
ਹਾਂਜੀ ਵੀਰ ਜੀ, ਬਿਲਕੁਲ ਰੱਖਣਾ ਚਾਹੀਦਾ। ਬਾਹਰ ਦੀਆਂ ਕੰਟਰੀ ਨੇ ਪੁਰਾਣੀਆਂ ਚੀਜ਼ਾਂ, 200-200 ਸਾਲ ਪੁਰਾਣੀਆਂ, ਜਰਮਨ ਕੰਟਰੀ ਨੇ ਆਪਣੀਆਂ ਬਿਲਡਿੰਗਾਂ ਸਾਂਭ ਕੇ ਰੱਖੀਆਂ ਜੇ, ਇਟਲੀ ਵਗੈਰਾ ਜੋ ਵੀ, ਯੂਕੇ, ਇੰਗਲੈਂਡ, ਸਾਰਿਆਂ ਨੇ ਆਪਣੀਆਂ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਵੀਰ ਜੀ। ਇਹ ਤੇ ਚਲੋ ਆਪਣੀਆਂ ਨਾਕਾਮੀਆਂ, ਸਰਕਾਰਾਂ ਮਾੜੀਆਂ, ਇਸ ਕਰਕੇ ਇਹ ਚੀਜ਼ ਨੂੰ ਨਹੀਂ ਸਾਂਭਿਆ, ਕਿਸੇ ਨੇ ਧਿਆਨ ਨਹੀਂ ਦਿੱਤਾ ਜੀ।
ਹੁਣ ਇਹ ਚੱਕੀ ਬਹੁਤ ਹੀ ਹਾਲਤ ਖਰਾਬ ਹੋ ਚੁੱਕੀ ਇਸ ਚੱਕੀ ਦੀ।
ਹਾਂਜੀ ਵੀਰ ਜੀ, ਤੁਹਾਡੇ ਸਾਹਮਣੇ ਵੇਖ ਲਓ ਸਾਰਾ ਕੁਝ, ਇੱਟਾਂ ਉੱਟਾਂ ਵੀ ਹੁੰਦੇ ਲੋਕ।
ਇਹ ਚੱਕੀ ਵੀ ਬਿਲਕੁਲ ਦਿਖਾਵਾਂਗੇ ਕੀ ਚੱਕੀ ਦੇ ਹਾਲਾਤ ਬਣ ਚੁੱਕੇ ਨੇ, ਬਿਲਕੁਲ ਹੀ ਬੰਜਰ ਇਹ ਚੱਕੀ ਹੋ ਚੁੱਕੀ ਹੈ। ਅਸੀਂ ਤੁਹਾਨੂੰ ਉਹ ਵੀ ਚੀਜ਼ ਦਿਖਾਉਣ ਜਾ ਰਹੇ ਹਾਂ, ਜਿਸ ਤਰ੍ਹਾਂ ਪਾਣੀ ਦੀ ਥੱਲਿਓਂ ਚੱਕੀ ਚੱਲਦੀ ਸੀ ਤੇ ਪਾਣੀ ਕਿੱਥੋਂ ਆਉਂਦਾ ਸੀ ਥੱਲਿਓਂ, ਜੋ ਕਿ ਪੱਖਾ ਹੈ ਨਾ ਜੋ, ਜੋ ਕਿ ਪਿੱਛੋਂ ਪਾਣੀ ਆਉਂਦਾ ਸੀ, ਉਸ ਪਾਣੀ ਦਾ ਪ੍ਰੈਸ਼ਰ ਵੱਜਦਾ ਸੀ ਤੇ ਕਿਸ ਤਰ੍ਹਾਂ ਉਹ ਚੱਕੀ ਚੱਲਦੀ ਸੀ। ਅਸੀਂ ਤਾਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ 25 ਫੁੱਟ ਥੱਲੇ ਚੱਲੇ ਆ। ਜੀ ਬਿਲਕੁਲ ਸਹੀ ਸੁਣਿਆ, 25 ਫੁੱਟ ਥੱਲੇ। ਪਹਿਲਾਂ ਤਾਂ ਤੁਹਾਨੂੰ ਅਸੀਂ ਆਪਣੇ ਕੈਮਰਾਮੈਨ ਨੂੰ ਕਵਾਂਗੇ, ਅਸੀਂ ਇਹ ਜੋ ਕਿ ਥੱਲੇ ਦੇ ਹਾਲਾਤ ਆ ਨਾ, ਉਹ ਅਸੀਂ ਦਿਖਾਵਾਂਗੇ ਕੀ ਹਾਲਾਤ ਬਣ ਚੁੱਕੇ ਨੇ। ਜੀ ਬਿਲਕੁਲ ਆਕਾਸ਼, ਥੱਲੇ ਆਪਾਂ ਚੱਲਦੇ ਆਂ ਤੇ ਥੱਲੇ ਉਹਦੇ ਹਾਲਾਤ ਵੀ ਆਪਾਂ ਇਹਨਾਂ ਨੂੰ ਦਿਖਾਵਾਂਗੇ ਕੀ ਹਾਲਾਤ ਬਣ ਚੁੱਕੇ ਨੇ। ਸਰਕਾਰਾਂ ਦੀ ਬਿਲਕੁਲ ਅਣਗਹਿਲੀ ਰਹੀ ਹੈ ਤੇ ਹਾਲਾਤ ਤੁਹਾਨੂੰ ਦਿਖਾਵਾਂਗੇ ਕੀ ਹਾਲਾਤ ਹੈ। ਆਹ ਦੇਖੋ ਜੀ, ਬਿਲਕੁਲ ਹਾਲਾਤ ਬਹੁਤ ਹੀ ਮਾੜੇ ਹੋ ਚੁੱਕੇ ਨੇ, ਜੋ ਕਿ ਸਰਕਾਰ ਇਸ ਦੀ ਦੇਖਭਾਲ ਨਹੀਂ ਕਰ ਰਹੀ। ਜੋ ਕਿ ਅਸੀਂ ਉਹ ਤੁਹਾਨੂੰ ਗੁਫਾ ਦਿਖਾ ਰਹੇ ਹਾਂ, 200 ਮੀਟਰ ਲੰਮੀ ਗੁਫਾ ਹੁੰਦੀ ਸੀ ਤੇ ਉਹਦੇ ਵਿੱਚ ਜਾਨਵਰ ਵੀ ਬਹੁਤ ਹੀ ਵੱਖਰੇ ਵੱਖਰੇ ਤਰ੍ਹਾਂ ਦੇ ਜਾਨਵਰ ਹੋ ਸਕਦੇ ਨੇ। ਬਹੁਤ ਹੀ ਇੱਥੇ ਗੰਦਗੀ ਹੈਗੀ ਹੈ, ਕੋਈ ਇੱਥੋਂ ਦੀ ਦੇਖਭਾਲ ਨਹੀਂ ਹੈਗੀ, ਸਰਕਾਰਾਂ ਦੀ ਬਹੁਤ ਹੀ ਨਲਾਇਕੀ ਹੈ। ਤੇ ਇੱਥੋਂ ਦੇ ਹੋਰ ਵੀਰ ਨੇ, ਅਸੀਂ ਤੁਹਾਨੂੰ ਪੂਰੀ ਡਿਟੇਲ ਨਾਲ ਦੱਸਾਂਗੇ ਇੱਥੇ ਕੀ ਕੁਛ ਹੈਗਾ ਤੇ ਕਿਸ ਤਰ੍ਹਾਂ ਇੱਥੋਂ ਪਾਣੀ ਆਉਂਦਾ ਸੀ। ਪਹਿਲਾਂ ਤਾਂ ਤੁਹਾਨੂੰ ਅਸੀਂ ਦੱਸ ਦਈਏ, ਇਹ ਜੋ ਚੀਜ਼ ਹੈ ਨਾ, ਇੱਧਰ ਇੱਕ ਪੱਖਾ ਲੱਗਾ ਹੁੰਦਾ ਸੀ ਤੇ ਇੱਧਰੋਂ ਪਾਣੀ ਆਉਂਦਾ ਸੀ ਤੇ ਇੱਧਰੋਂ ਇਸ ਪਾਣੀ ਦੇ ਨਾਲ ਜੋ ਕਿ ਪੱਖਾ ਚੱਲਦਾ ਸੀ ਨਾ, ਜੋ ਕਿ ਆਟਾ ਪੀਂਹਦਾ ਸੀ। ਉੱਤੇ ਇੱਕ ਜੋ ਕਿ ਤੁਹਾਨੂੰ ਪਹਿਲਾਂ ਅਸੀਂ ਪੱਥਰ ਦਿਖਾਇਆ, ਉਹ ਪੱਥਰ ਨੂੰ ਘੁਮਾਉਂਦਾ ਸੀ। ਇੱਥੇ ਉਹ ਪੱਖਾ ਹੁੰਦਾ ਸੀ ਜਿਹਨੂੰ ਅਸੀਂ ਲੋਹੇ ਦੀ ਪੱਤਰੀ ਵੀ ਕਿਹਾ ਹੈ, ਤੇ ਜੋ ਕਿ ਉਹਦਾ ਵੇਸਟ ਪਾਣੀ ਤੇ ਇੱਧਰ ਨੂੰ ਜਾਂਦਾ ਸੀ। ਤੇ ਅਸੀਂ ਵੀਰ ਨਾਲ ਪੂਰੀ ਗੱਲਬਾਤ ਕਰਾਂਗੇ, ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਦੱਸਾਂਗੇ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤਾਂ ਸਾਨੂੰ ਥੋੜੀ ਡਿਟੇਲ ਦੇ ਵਿੱਚ ਇੱਥੋਂ ਦੀ ਜਾਣਕਾਰੀ ਦੱਸੋ, ਕੀ ਇੱਥੋਂ ਦੀ ਜਾਣਕਾਰੀ ਹੈ ਜੀ?
ਜਿਵੇਂ ਕਿ ਆਪਾਂ ਹੁਣ ਵੇਖ ਹੀ ਸਕਦੇ ਹਾਂ ਉੱਪਰ ਨੂੰ ਦੇਖ ਕਰ ਕੈਮਰਾ, ਕਿਉਂਕਿ 25 ਫੁੱਟ ਆਪਾਂ ਇੱਕ ਹਿਸਾਬ ਦੀ ਡੂੰਘਾਈ 'ਚ ਥੱਲੇ ਖਲੋਤੇ ਹੋਏ ਹਾਂ, ਹਨਾ।
ਹਾਲਾਤ ਵੀ ਬਹੁਤ ਮਾੜੇ ਨੇ।
ਹਾਲਾਤ ਵੀ ਬਹੁਤ ਮਾੜੇ ਹੋਏ ਨੇ। ਤੇ ਇੱਥੇ ਜਿਵੇਂ ਕਿ ਇੱਥੇ ਪੱਖਾ ਲੱਗਾ ਹੁੰਦਾ ਸੀ ਪੂਰਾ ਗੋਲ, ਉਹਦੇ ਜਿਵੇਂ ਲੋਹੇ ਦਾ, ਠੀਕ ਹੈ। ਤੇ ਜਦੋਂ ਉਹ ਜਿਹੜੇ ਆਪਾਂ ਸਾਹਮਣੇ ਦੇਖ ਰਹੇ ਹਾਂ, ਉਧਰੋਂ ਪਾਣੀ ਆਉਂਦਾ ਹੁੰਦਾ ਹਾਂਜੀ, ਉਹ ਮਘੋਰਾ ਜਿਹੜਾ।
ਉਹ ਜਿਹੜੇ ਅੱਛਾ।
ਹਾਂ, ਉਧਰੋਂ ਦੀ ਪਾਣੀ ਆਉਂਦਾ ਹੁੰਦਾ ਸੀ ਤੇ ਪੱਖੇ ਦੇ ਉੱਪਰ ਜਿਵੇਂ ਵੱਜਦਾ ਹੁੰਦਾ ਸੀ ਤੇ ਪੱਖਾ ਘੁੰਮਦਾ ਹੁੰਦਾ ਸੀ ਤੇ ਪੱਖੇ ਦੇ ਘੁੰਮਣ ਨਾਲ ਤੇ ਚੱਕੀ ਘੁੰਮਦੀ ਹੁੰਦੀ ਤੇ ਫਿਰ ਆਟਾ ਪੀਸਦਾ ਹੁੰਦਾ ਸੀ ਤੇ ਆਟਾ ਬਹੁਤ ਠੰਡਾ ਹੁੰਦਾ ਸੀ। ਤੇ ਫਿਰ ਜਿਹੜਾ ਪਾਣੀ ਵੱਜਦਾ ਹੁੰਦਾ ਸੀ ਪੱਖੇ ਦੇ, ਉਹ ਇਧਰੋਂ ਦੀ ਜਿਵੇਂ 200 ਮੀਟਰ ਜਿਹੜੀ ਸੁਰੰਗ ਆ, ਇਧਰੋਂ ਦੀ ਬਾਹਰ ਚਲ ਜਾਂਦਾ ਹੁੰਦਾ ਸੀ।
ਵੇਸਟ ਪਾਣੀ ਹੁੰਦਾ ਸੀ ਜਿਹੜਾ।
ਫਿਰ ਮਤਲਬ ਕਿ ਨਹਿਰ 'ਚ ਜਾ ਕੇ ਪਾਣੀ ਮਿਲ ਜਾਂਦਾ ਹੁੰਦਾ ਸੀ। ਜਿਵੇਂ ਨਹਿਰ 'ਚੋਂ ਪਾਣੀ ਆ ਕੇ ਪੱਖੇ ਦੇ ਵੱਜ ਕੇ ਫਿਰ ਨਹਿਰ ਵਿੱਚ ਹੀ ਪਾਣੀ ਚਲ ਜਾਂਦਾ ਸੀ।
ਤੇ ਜਿਹੜਾ ਇੱਥੋਂ ਦਾ ਆਟਾ ਸੀ, ਕਹਿੰਦੇ ਭਲਵਾਨ ਵੀ ਖਾਂਦੇ ਸੀ।
ਤੇ ਹੋਰ ਮੈਂ ਕਿਹਾ ਪੂਰਾ ਠੰਡਾ ਆਟਾ ਹੁੰਦਾ, ਜਿਵੇਂ ਕਿ ਹੁਣ ਆਪਾਂ ਬਿਜਲੀ ਦੀਆਂ ਜਿਹੜੀਆਂ ਚੱਕੀਆਂ ਵਾ, ਉਹਨਾਂ ਦਾ ਆਟਾ ਜਿਹੜਾ ਹੁੰਦਾ ਬੜਾ ਗਰਮ ਹੁੰਦਾ, ਆਪਾਂ ਹੱਥ ਲਾ ਕੇ ਵੇਖਦੇ ਆਂ ਕਿੰਨਾ ਗਰਮ ਹੁੰਦਾ ਪੀਸਿਆ ਆਟਾ। ਇੱਥੇ ਜਿਵੇਂ ਹੁਣ ਪਾਣੀ ਨਾਲ ਥੱਲੇ ਤਾਪਮਾਨ ਠੰਡਾ ਹੋਣਾ ਸੀ, ਥੱਲੇ ਤਾਪਮਾਨ ਠੰਡਾ ਹੋਣ ਕਰਕੇ ਇਸ ਕਰਕੇ ਜਿਹੜਾ ਆਟਾ ਵੀ ਉਹ ਠੰਡਾ ਰਹਿੰਦਾ ਹੁੰਦਾ।
ਆਪਾਂ ਵੀਰ ਜੀ ਨਾਲ ਨਾਲ ਚੱਲਦੇ ਚੱਲਦੇ ਹੀ ਗੱਲਬਾਤ ਕਰਾਂਗੇ ਤੇ ਇਹ ਗੁਫਾ ਦੇ ਆਪਾਂ ਅੰਦਰ ਵੀ ਜਾਵਾਂਗੇ। ਇਹ ਕਿੰਨੇ ਮੀਟਰ, ਫੇਰ ਸਾਨੂੰ ਦੱਸ ਦਿਓ ਕਿੰਨੇ ਮੀਟਰ ਇਹ ਲੰਮੀ ਗੁਫਾ ਹੈ?
ਇਹ ਲਗਭਗ 200 ਮੀਟਰ ਲੰਮੀ ਹੋਣੀ ਹੈ ਗੁਫਾ। ਤੇ ਪਾਣੀ ਲਾ ਲਓ ਵੀ ਜਿਵੇਂ ਹੁਣ ਜਦੋਂ ਪਾਣੀ ਆਉਂਦਾ ਨਾ, ਇਹ ਗਿੱਟਿਆਂ ਤੱਕ ਹਮੇਸ਼ਾ ਇੱਥੇ ਤੇ ਪਾਣੀ ਰਹਿੰਦਾ ਹੁੰਦਾ ਸੀ ਤੇ ਆਪਾਂ ਜਾ ਸਕਦੇ ਹੁੰਦੇ ਹਾਂ ਜਦੋਂ ਪਾਣੀ ਵੀ ਆਉਂਦਾ ਸੀ। ਮਤਲਬ ਜ਼ਿਆਦਾ ਇੱਧਰ ਪਾਣੀ, ਮਤਲਬ ਕਿ ਇੰਨੀ ਸਪੀਡ ਨਾਲ ਪਾਣੀ, ਇੰਨੀ ਮਤਲਬ ਟੈਕਨੋਲੋਜੀ ਵਧੀਆ ਗੋਰਿਆਂ ਨੇ ਤਿਆਰ ਕੀਤੀ ਕਿ ਜਿਹੜਾ ਪਾਣੀ ਤੇ ਖਲੋਂਦਾ ਨਹੀਂ ਆ, ਮੈਂ ਪੂਰੀ ਸਪੀਡ ਵਿੱਚ ਪਾਣੀ ਸਿੱਧਾ ਜਾ ਕੇ ਫੇਰ ਨਹਿਰ 'ਚ। ਸਰਕਾਰ ਦੀ ਜਿਵੇਂ ਸਰਕਾਰੀ ਚੀਜ਼ ਆ, ਹਨਾ, ਤੇ ਸਰਕਾਰ ਦੇ ਅੰਡਰ ਹੀ ਆਉਂਦੀ ਸੀ। ਸਰਕਾਰ ਜਿਵੇਂ ਕਿ ਕਮਿਸ਼ਨ ਵੀ ਲੈਂਦੀ ਹੁੰਦੀ ਸੀ ਉਹਨਾਂ ਕੋਲ, ਜਿਨ੍ਹਾਂ ਕੋਲ ਇਹ ਚੱਕੀ ਚੱਲਦੀ ਹੁੰਦੀ ਸੀ। ਤੇ ਹੁਣ ਉਹ ਸਰਕਾਰ ਨੇ ਇਹਦੀ ਮੈਨੇਜਮੈਂਟ ਰੱਖਣੀ, ਉਹਨਾਂ ਨੇ ਮਤਲਬ ਕਿ ਇਹਦੀ ਜਿਵੇਂ ਦੇਖਭਾਲ ਉਹਨਾਂ ਨੂੰ ਕਰਨੀ ਚਾਹੀਦੀ ਸੀ, ਇਹਦੀ ਮਤਲਬ ਕਿ ਇਹਦੀ ਸਿਕਿਉਰਿਟੀ ਹੋਣੀ ਚਾਹੀਦੀ। ਜਿਵੇਂ ਹੁਣ ਕਿ ਉਹ ਥੱਲੋਂ ਪੱਖੇ ਹੀ ਲਾਹ ਕੇ ਲੈ ਗਏ ਨੇ, ਫਿਰ ਇੱਥੇ ਹੁਣ ਬੰਦਾ ਕੀ ਕਰੇਗਾ?
ਤੇ ਇੱਥੋਂ ਦੀ ਵੇਸਟ ਪਾਣੀ ਜਾਂਦਾ ਸੀ।
ਹਾਂਜੀ।
ਤੇ ਵੀਰ ਜੀ, ਜਦੋਂ ਅਸੀਂ ਕਹਿੰਦੇ ਸੁਣਿਆ ਕਿ ਕਹਿੰਦੇ ਜਿਹਨੂੰ ਕੈਂਸਰ ਹੁੰਦੀ ਸੀ ਨਾ, ਤੇ ਉਹਦੀ ਕੈਂਸਰ ਵੀ ਇਹ ਆਟਾ ਖਾ ਕੇ ਸਹੀ ਹੋ ਜਾਂਦੀ ਸੀ।
ਹਾਂਜੀ, ਹਾਂਜੀ, ਬਿਲਕੁਲ ਸਹੀ ਕਿਹਾ।
ਕਹਿੰਦੇ ਬਿਮਾਰੀਆਂ, ਹਰ ਕੋਈ ਬਿਮਾਰੀ ਹੁੰਦੀ ਸੀ ਤੇ ਹਰ ਕੋਈ ਬਿਮਾਰੀ ਸਹੀ ਹੁੰਦੀ ਸੀ ਇਸ ਆਟਾ ਖਾਣ ਦੇ ਨਾਲ।
ਹਾਂਜੀ, ਨਹੀਂ, ਮਤਲਬ ਕਿ ਤੁਸੀਂ ਬਿਲਕੁਲ ਸਹੀ ਕਹਿੰਦੇ ਜੇ, ਕਿਉਂਕਿ ਜਦੋਂ ਆਟਾ ਠੰਡਾ ਹੋਣਾ ਤੇ ਨਾਲੇ ਪਹਿਲੇ ਸਮਿਆਂ ਵਿੱਚ ਉਦੋਂ ਆਟਾ ਜਿਵੇਂ ਵਧੀਆ ਹੁੰਦਾ ਸੀ, ਕਣਕ ਵੀ ਜਿਵੇਂ ਵਧੀਆ ਹੁੰਦੀ ਸੀ, ਤੇ ਇੱਥੇ ਜਦੋਂ ਠੰਡੇ ਆਟੇ ਵਾਲੀ ਕਣਕ ਖਾਣੀ, ਆਟਾ ਰੋਟੀ ਖਾਣੀ, ਤੇ ਉਹਦੇ ਨਾਲ ਜਿਹੜੀ ਤੰਦਰੁਸਤੀ ਦਾ ਬੰਦੇ ਦੀ ਆਪ ਹੀ ਬਣ ਕੇ ਰਹਿਣੀ ਹੈ ਨਾ।
ਤੇ ਵੀਰ ਜੀ, ਇਹ ਹਾਲਾਤ ਜੋ ਅਸੀਂ ਸਾਹਮਣੇ ਦੇਖ ਰਹੇ ਹਾਂ, ਬਹੁਤ ਹੀ ਖਰਾਬ ਹਾਲਾਤ ਹੋ ਚੁੱਕੇ ਨੇ। ਪੱਥਰ ਹੈ, ਕੂੜਾ ਕਰਕਟ ਹੈ, ਵਿੱਚ ਦੇਖਿਆ ਕਿ ਕਈਆਂ ਨੇ ਨਾਰੀਅਲ ਸੁੱਟਤੇ ਆ, ਤੇ ਕੀ ਹਾਲਾਤ ਬਣ ਚੁੱਕੇ ਆ। ਤੁਹਾਡਾ ਪਿੰਡ ਹੈ, ਆਪਣੇ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ, ਵੇਖ ਲਓ ਬੋਤਲਾਂ ਵੀ ਪਈਆਂ ਨੇ, ਸ਼ਰਾਬੀਆਂ ਦਾ ਡੇਰਾ ਬਣ ਚੁੱਕਿਆ, ਨਸ਼ੇੜੀਆਂ ਦਾ ਡੇਰਾ ਬਣ ਚੁੱਕਿਆ ਹੈ। ਵੀ ਸਰਕਾਰ ਥੋੜ੍ਹਾ ਇੱਥੇ ਧਿਆਨ ਦੇਵੇ, ਇਹਦੀ ਥੋੜ੍ਹੀ ਮੈਨੇਜਮੈਂਟ ਵੱਲ ਧਿਆਨ ਦੇਵੇ ਕਿ ਜਿਹਦੇ ਕਰਕੇ ਇਹਦੀ ਸਾਫ਼ ਸਫਾਈ ਹੋ ਸਕੇ। ਤੇ ਬਾਕੀ ਆਪਾਂ ਹੁਣ ਇਧਰੋਂ ਦੀ ਆ ਕੇ ਫੇਰ ਆਪਾਂ ਨਹਿਰ ਵੇਖ ਸਕਦੇ ਹਾਂ।
ਨਹਿਰ ਦੇ ਹਾਲਾਤ ਬਹੁਤ ਖਰਾਬ ਹੋਏ ਨੇ।
ਨਹਿਰ ਦੇ ਵੀ ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ। ਇਧਰੋਂ ਸਿੱਧੀ ਨਹਿਰ ਆ ਰਹੀ ਹੈ ਤੇ ਜਿਹੜੀ ਅੱਗੇ ਲਾਹੌਰ ਨੂੰ ਜਾਂਦੀ ਹੈ, ਇਧਰੋਂ ਦੀ ਆ ਕੇ ਫੇਰ ਪਾਣੀ ਮਿਲ ਜਾਂਦਾ ਹੈ।
ਲਾਹੌਰ ਨੂੰ ਜਾਂਦੀ ਸੀ?
ਹਾਂਜੀ, ਲਾਹੌਰ ਨੂੰ ਜਾਂਦੀ ਹੁੰਦੀ ਸੀ ਨਹਿਰ ਇਹ। ਪਿੱਛੋਂ ਅਲੀਵਾਲ ਤੋਂ ਨਹਿਰ ਆਉਂਦੀ ਹੈ, ਅਲੀਵਾਲ ਤੋਂ ਦੋ ਨਹਿਰਾਂ ਹੋ ਜਾਂਦੀਆਂ ਨੇ, ਇੱਕ ਅੰਮ੍ਰਿਤਸਰ ਨੂੰ ਜਾਂਦੀ ਹੈ ਸ਼ਹਿਰ ਨੂੰ ਤੇ ਇੱਕ ਇੱਧਰ ਨੂੰ ਸਾਡੇ ਪਿੰਡ ਵੱਲ ਨੂੰ ਆਉਂਦੀ ਹੈ। ਤੇ ਅੱਗੇ ਜਾ ਕੇ ਲਾਹੌਰ ਜਾਂਦੀ ਹੁੰਦੀ ਸੀ ਕਿ ਜਿਹੜਾ ਹੁਣ ਅੱਗੇ ਤੇ ਪਾਣੀ ਨਹੀਂ ਜਾਂਦਾ ਹੋਏਗਾ।
ਤੇ ਆਪਾਂ ਇੱਥੋਂ ਦਾ ਸਮਾਨ ਜਦੋਂ ਆਪਾਂ ਇੱਥੋਂ ਅਸੀਂ ਆ ਕੇ ਵੇਖਿਆ, ਬਹੁਤ ਹੀ ਖਰਾਬ ਸਮਾਨ ਹੋ ਚੁੱਕਿਆ। ਇੱਥੋਂ ਦਾ ਸਮਾਨ ਵੀਰ ਜੀ ਗਿਆ ਕਿੱਥੇ, ਪਹਿਲਾਂ ਤਾਂ ਇਹ ਸਾਨੂੰ ਦੱਸੋ।
ਸਮਾਨ ਇੱਥੇ ਨਸ਼ੇੜੀ ਚੁੱਕ ਕੇ ਲੈ ਗਏ ਨੇ ਕਿ ਜਿਵੇਂ ਕਿ ਉੱਪਰੋਂ ਦੀ ਓਪਨ ਸੀ ਉਧਰੋਂ ਦੀ, ਤੇ ਓਪਨ ਹੋਣ ਕਰਕੇ ਥੱਲੋਂ ਦੀ ਆ ਕੇ ਤੇ ਲੋਹੇ ਦੇ ਪੱਖੇ ਸੀ, ਉਹ ਲੋਹੇ ਦੇ ਪੱਖੇ ਵੀ ਲਾਹ ਕੇ ਲੈ ਗਏ। ਉੱਪਰ ਇੱਕ ਕੰਡਾ ਵੀ ਪਿਆ ਸੀ ਚੱਕੀ ਵਾਲੇ ਦਾ, ਜਿਹਦੇ ਨਾਲ ਮਤਲਬ ਕਿ ਆਟਾ ਤੋਲਦੇ ਹੁੰਦੇ, ਉਹ ਕੰਡਾ ਵੀ ਚੁੱਕ ਕੇ ਲੈ ਗਏ ਨੇ।
ਤੇ ਸਰਕਾਰਾਂ ਦੀ ਲਾਪਰਵਾਹੀ ਹੈ ਜੋ ਕਿ ਇਸ ਚੀਜ਼ ਦੀ ਦੇਖਭਾਲ ਨਹੀਂ ਕੀਤੀ ਜਾ ਰਹੀ।
ਹਾਂਜੀ, ਬਿਲਕੁਲ ਜੀ, ਸਰਕਾਰਾਂ ਦੀ ਬਹੁਤ ਵੱਡੀ ਲਾਪਰਵਾਹੀ ਹੈ ਕਿ ਜਿਹੜਾ ਇਸ ਚੀਜ਼ ਵੱਲ ਉਹਨਾਂ ਨੇ ਧਿਆਨ ਨਹੀਂ ਦਿੱਤਾ। ਇੰਨੀ ਪੁਰਾਣੀ ਚੀਜ਼ ਆ, ਇਹਨੂੰ ਸਾਂਭ ਕੇ ਰੱਖਣਾ ਚਾਹੀਦਾ ਅੰਗਰੇਜ਼ਾਂ ਦੀ 1911 ਸਨ ਦੀ ਇਹ ਬਣੀ ਹੋਈ ਨੇ, ਆਪੇ ਤੁਸੀਂ ਹੁਣ ਦੇਖੋ ਕਿੰਨੀ ਪੁਰਾਣੀ ਹੈ, ਤੇ ਇਹਦਾ ਧਿਆਨ ਰੱਖਣਾ ਚਾਹੀਦਾ ਸੀ ਕਿ ਜਿਹੜੀਆਂ ਸਾਡੀ ਪੁਰਾਤਨ ਚੀਜ਼ਾਂ ਸੀ, ਇਹਨੂੰ ਮਤਲਬ ਕਿ ਸਾਂਭ ਕੇ ਰੱਖਣਾ ਚਾਹੀਦਾ ਸੀ।
ਦੀ ਚੀਜ਼ ਹੈ। ਸਾਥੀਓ, ਇਸ ਵੀਰ ਨੇ ਕਿਹਾ ਕਿ ਇਹ ਜੋ ਚੀਜ਼ਾਂ ਨਾ ਪੁਰਾਤਨ ਚੀਜ਼ਾਂ ਹੈ, ਲੇਕਿਨ ਸਰਕਾਰਾਂ ਇਸ ਦੀ ਕੋਈ ਦੇਖਭਾਲ ਨਹੀਂ ਕਰਦੀ ਪਈ। ਅਸੀਂ ਤਾਂ ਸਰਕਾਰਾਂ ਨੂੰ ਇਹੀ ਮੈਸੇਜ ਦਿੰਦੇ ਹਾਂ, ਇਹ ਜੋ ਚੀਜ਼ਾਂ ਨੇ ਸਾਂਭ ਸੰਭਾਲ ਕੇ ਰੱਖੀਆਂ ਜਾਣ, ਜੋ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਹ ਚੀਜ਼ਾਂ ਨੇ ਸੰਭਾਲੀਆਂ ਜਾਣ। ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਚੀਜ਼ ਜੋ ਕਿ ਅੰਮ੍ਰਿਤਸਰ ਦੇ ਵਿੱਚ ਸੰਭਾਲੀ ਜਾਏ।